ਆਪ ਹਰਾਓ ਨੋਟਾ ਜਿਤਾਓ, ਪੱਕਾ ਹੱਲ ਹਾਂ ਇਸ ਗੰਦ ਨੂੰ ਹੂੰਝਣ ਦਾ ਕੀ ਹੈ? ਪੱਕਾ ਹੱਲ ਇਹੀ ਆ ਕਿ ਆਪ ਨੂੰ ਹਰਾ ਦਿਓ ਤੇ ਨੋਟਾ ਨੂੰ ਜਿਤਾ ਦਿਓ। ਇਹ ਸਾਰੇ ਨਲਾਇਕ ਨੇ, ਚੋਰ ਨੇ, ਠੱਗ ਨੇ, ਸਵਾਏ ਧੋਖੇ ਤੋਂ, ਸਵਾਏ ਲੁੱਟ ਤੋਂ, ਸਵਾਏ ਕੁੱਟ ਤੋਂ ਕੁਝ ਨਹੀਂ ਮਿਲਿਆ। ਮੇਰੀ ਤਾਂ ਇੱਕ ਗੱਲ ਤੇ ਹੈ ਕਿ ਇਹਨੂੰ ਗੱਲ ਨੂੰ ਇਹਨਾਂ ਦਾ ਇਹ ਪਰਦਾ ਜਿਹੜਾ ਪਾੜ ਦਿਓ, ਇਦੋਂ ਵਧੀਆ ਮੌਕਾ ਨਹੀਂ ਮਿਲਣਾ। ਇਹਦੇ ਵਿੱਚ ਇਹਨਾਂ ਨੂੰ ਵੀ, ਜ਼ਾਲਮ ਸਰਕਾਰ ਨੂੰ ਵੀ ਤੇ ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਇਹਨਾਂ ਨੂੰ ਵੀ ਚੁੱਪ ਰਹਿਣ ਦਾ ਸਬਕ ਸਿਖਾਓ। ਇਹਨਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਵੀਆਂ ਨੇ, ਇੰਨਾ ਜ਼ੁਲਮ ਹੋਈ ਜਾਂਦਾ, ਬੋਲਦਾ ਕੋਈ ਨਹੀਂ।
ਨਰਿੰਦਰਦੀਪ ਦੇ ਹੱਕ ਦੇ ਵਿੱਚ ਅੱਜ ਲੁਧਿਆਣਾ ਵੈਸਟ ਦੇ ਵਿੱਚ ਵੱਡਾ ਇਕੱਠ ਹੈ। ਇੱਥੇ ਬਾਪੂ ਜੀ ਹੋਰੇ ਪਹੁੰਚੇ ਨੇ, ਵੱਖਰੀ ਸੰਦੇਸ਼ ਦੇ ਰਹੇ ਨੇ। ਉਹ ਸੰਦੇਸ਼ ਇਹ ਆ ਕਿ ਅਸਲ ਦੇ ਵਿੱਚ ਨੋਟਾਂ ਨੂੰ ਜਿਤਾਉਣਾ ਹੈ। ਪੂਰੀ ਕਹਾਣੀ ਕੀ ਹੈ, ਬਾਪੂ ਜੀ ਹੋਰਾਂ ਤੋਂ ਜਾਣਦੇ ਹਾਂ। ਬਾਪੂ ਜੀ, ਅੱਜ ਇੱਥੇ ਪਹੁੰਚੇ ਹੋ, ਕਾਰਨ ਕੀ ਹੈ?
ਕਾਰਨ ਇਹ ਹੈ ਕਿ ਜ਼ੁਲਮ ਦੀ ਹੱਦ ਹੋ ਗਈ ਹੈ।
ਹਾਂ
ਰੋਜ਼ ਕੋਈ ਨਾ ਕੋਈ ਨੌਜਵਾਨ ਬੱਚਾ ਮਰਦਾ ਹੈ। ਅੱਛਾ, ਕੋਈ ਇਹੋ ਜਿਹਾ ਨਹੀਂ ਹੈ ਜਿਹੜਾ ਵਰਗ ਜਿਹੜਾ ਜਿਹਨੂੰ ਜਿਹਨੂੰ ਰੋਜ਼ ਕੁੱਟਣਾ ਪੈਂਦੀ ਹੋਵੇ।
ਹਾਂ
ਸੋ ਉਹਦੇ 'ਚ ਆਹ ਵਿਚਾਰਾ ਬੱਚਾ ਜਿਹੜਾ ਤੁਸੀਂ ਦੇਖੋ ਵੀ ਜਿਹੜਾ ਕਿਸ ਤਰ੍ਹਾਂ ਇਹਨਾਂ ਨੇ ਅਣਮਨੁੱਖੀ ਤਸ਼ੱਦਦ ਨਾਲ ਮਾਰਤਾ।
ਹਾਂ
ਅਸੀਂ ਤਾਂ ਬੇਨਤੀ ਕਰਨ ਆਏ ਹਾਂ ਕਿ ਇਸ ਵੇਲੇ ਜਿਹੜੇ ਲੁਧਿਆਣਾ ਵੈਸਟ ਦੀ ਜਿਹੜੇ ਇੱਥੇ ਵੋਟਰ ਹੈ, ਇਹ ਪੰਜਾਹ ਪਰਸੈਂਟ ਤੋਂ ਵੱਧ ਜਿਹੜੇ ਨੇ ਉਹ ਆਪਣੇ ਘਰਾਂ 'ਚ ਬੈਠੇ ਰਹਿ ਜਾਣੇ ਨੇ, ਉਹਨਾਂ ਵੋਟ ਪਾਉਣ ਨਹੀਂ ਨਿਕਲਣਾ।
ਹਾਂ ਹਾਂ
ਪੰਤਾਲੀ ਤੋਂ ਪੰਜਾਹ ਪਰਸੈਂਟ ਤੋਂ ਵੱਧ ਵੋਟਾਂ ਨਹੀਂ ਪੈਣੀਆਂ।
ਹਾਂ
ਜੇ ਜਿਹੜੇ ਘਰੇ ਬੈਠੇ ਨੇ, ਬੇਦਿਲ ਹੋ ਚੁੱਕੇ ਨੇ, ਆਸ ਛੱਡ ਚੁੱਕੇ ਨੇ ਵੀ ਇਹ ਜਿਹੜਾ ਹੈਗਾ ਕੋਈ ਸੁਧਾਰ ਹੋ ਸਕਦਾ, ਜੇ ਉਹ ਬਾਹਰ ਨਿਕਲ ਕੇ ਜਿਹੜੀ ਸਾਇਲੈਂਟ ਮੈਜੋਰਟੀ ਹੈ, ਜੇ ਉਹ ਬਾਹਰ ਆ ਕੇ ਵੋਟਾਂ ਪਾ ਦਿੰਦੀ ਹੈ ਇਹਨਾਂ ਨੂੰ ਆਪ ਨੂੰ ਹਰਾਉਣ ਵਾਸਤੇ, ਅਸੀਂ ਇੱਕ ਸਲੋਗਨ ਦਿੱਤਾ, ਆਪ ਹਰਾਓ ਨੋਟਾ ਜਿਤਾਓ, ਕਿ ਇਹਦੇ ਵਿੱਚ ਇਹਨਾਂ ਨੂੰ ਵੀ, ਜ਼ਾਲਮ ਸਰਕਾਰ ਨੂੰ ਵੀ ਤੇ ਜਿਹੜੀ ਆਪੋਜੀਸ਼ਨ ਪਾਰਟੀਆਂ ਨੇ ਇਹਨਾਂ ਨੂੰ ਵੀ ਚੁੱਪ ਰਹਿਣ ਦਾ ਸਬਕ ਸਿਖਾਓ। ਇਹਨਾਂ ਨੇ ਮੂੰਹ 'ਚ ਘੁੰਗਣੀਆਂ ਪਾਈਆਂ ਵੀਆਂ ਨੇ, ਇੰਨਾ ਜ਼ੁਲਮ ਹੋਈ ਜਾਂਦਾ, ਬੋਲਦਾ ਕੋਈ ਨਹੀਂ।
ਹਾਂ
ਜੇ ਲੋਕ ਬਾਹਰ ਨਿਕਲ ਕੇ ਇਹ ਕੰਮ ਕਰ ਦਿੰਦੇ ਨੇ, ਇੱਕ ਮਿੰਨੀ ਰੈਵੋਲੂਸ਼ਨ ਹੋਊਗਾ, ਇੱਕ ਇੱਕ ਮੀਲ ਪੱਥਰ ਸਾਬਤ ਹੋਊਗਾ ਔਰ ਉਹਦੇ ਨਾਲ ਇਹਨਾਂ ਦਾ ਜਿਹੜਾ ਗੰਦ ਹੈ, ਜਿਹੜਾ ਸਿਆਸੀ ਪਿੜ 'ਚ ਇਸ ਵੇਲੇ ਗੰਦ ਹੈ, ਇਹ ਸਾਰਾ ਹੀ ਹੁੰਝਿਆ ਜਾਊ।
ਪਰ ਇਹ ਤੁਸੀਂ ਕਹਿੰਦੇ ਹੋ ਕਿ ਇੱਕ ਰੈਵੋਲੂਸ਼ਨ ਹੋ, ਪਰ ਇੱਦਾਂ ਕਹਿੰਦੇ ਨੇ ਕਿ ਬਦਲਾਅ ਆ ਗਿਆ ਆਲਰੇਡੀ, ਵੀਹ ਸੌ ਬਾਈ ਚ ਬਦਲਾਅ ਆ ਗਿਆ ਕਹਿੰਦੇ ਪੰਜਾਬ 'ਚ।
ਦੇਖੋ, ਝੂਠਾ ਬਦਲਾਅ ਸੀਗਾ।
ਹਾਂ
ਜੇ ਲੋਕਾਂ ਨੇ ਇਹਨਾਂ ਧੋਖਿਆਂ ਤੋਂ ਬਚਣਾ, ਸੱਚਾ ਬਦਲਾਅ ਲਿਆਉਣਾ, ਉਹਦਾ ਇੱਕ ਉਹਦੀ ਇੱਕ ਨੀਂਹ ਰੱਖਣੀ ਪਊਗੀ।
ਹਾਂ ਹਾਂ ਹੂੰ
ਉਹ ਨੀਂਹ ਜਿਹੜੀ ਆ ਨੋਟਾ ਇਸੇ ਕਰਕੇ ਹੈ।
ਹਾਂ
ਤੁਹਾਨੂੰ ਪਤਾ ਵੀ ਇਹਨਾਂ 'ਚ ਕਰਪਸ਼ਨ ਹੈ, ਜ਼ੁਲਮ ਹੈ।
ਹਾਂ
ਇਹਨਾਂ ਨੂੰ ਐਤਕੀ ਇਹਦੇ 'ਚ ਨੋਟਾਂ ਨੂੰ ਬੜੀਆਂ ਬੜੀਆਂ ਵੋਟਾਂ ਬਾਹਰ ਪਈਆਂ ਨੇ। ਉੜੀਸਾ 'ਚ ਪੰਤਾਲੀ ਪੰਤਾਲੀ ਹਜ਼ਾਰ ਵੋਟ ਪੈ ਗਈ।
ਹਾਂ ਹਾਂ
ਇੱਕ ਪਟੀਸ਼ਨ ਹੋਈ ਵੀ ਆ ਸੁਪਰੀਮ ਕੋਰਟ 'ਚ ਕਿ ਜੇ ਨੋਟਾ ਜਿੱਤ ਜੇ ਤੇ ਉੱਥੇ ਜਿਹੜੀ ਆ ਉਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਆ ਔਰ ਜਿੰਨੇ ਵੀ ਕੈਂਡੀਡੇਟ ਖੜੇ ਨੇ ਪੰਜ ਸਾਲ ਵਾਸਤੇ ਬੈਨ ਹੋਣੇ ਚਾਹੀਦੇ ਨੇ।
ਹਾਂ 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 ਹਾਂ
ਉਹਦੇ ਤੇ ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੋਂ ਉਹਦਾ ਜਵਾਬ ਮੰਗਿਆ ਹੋਇਆ।
ਹਾਂ
ਜੇ ਮੁੱਢ ਦੇਖੋ, ਪੰਜਾਬ ਇਨਕਲਾਬਾਂ ਦੀ ਧਰਤੀ ਹੈ, ਹਰ ਇਨਕਲਾਬ ਇੱਥੋਂ ਤੁਰਿਆ।
ਹਾਂ ਹਾਂ
ਜੇ ਜਿਹੜੇ ਮੌਜੂਦਾ ਆ ਜਿਹੜੀ ਆ ਚੋਣ 'ਚ, ਇਹ ਜਿਮਨੀ ਚੋਣ 'ਚ ਜੇ ਲੋਕੀ ਇਸ ਗੱਲ ਤੇ ਮੋਹਰ ਲਾ ਦਿੰਦੇ ਨੇ, ਇਹ ਇੱਕ ਨਵੇਂ ਇਨਕਲਾਬ ਦਾ ਮੁੱਢ ਵੱਜੂਗਾ।
ਪਰ ਇਹ ਤਾਂ ਇਹ ਕਹਿੰਦੇ ਨੇ ਕਿ ਜੇਕਰ ਤੁਹਾਡੇ ਕੰਮ ਹੀ ਫੇਰ ਹੋਣਗੇ, ਝਾੜੂ ਵਾਲੇ ਕਹਿੰਦੇ ਤੁਹਾਡੇ ਕੰਮ ਹੀ ਫੇਰ ਹੋਣਗੇ ਜੇਕਰ ਤੁਸੀਂ ਸਾਨੂੰ ਵੋਟਾਂ ਸੰਜੀਵ ਅਰੋੜੇ ਨੂੰ ਪਾਓਗੇ, ਨਹੀਂ ਕੰਮ ਹੀ ਨਹੀਂ ਹੁੰਦੇ ਕਹਿੰਦੇ।
ਦੇਖੋ, ਸੰਜੀਵ ਅਰੋੜਾ ਉਹ ਇੱਕ ਮਸਲਾ ਹੋਰ ਹੈ।
ਹਾਂ
ਉਹ ਤਾਂ ਜਿਹੜੀ ਆ ਲੋਕਾਂ ਨੇ ਇਹਨਾਂ ਗੱਲਾਂ ਕਰਕੇ, ਨਿੱਕੀਆਂ ਨਿੱਕੀਆਂ ਗੱਲਾਂ ਦੇ ਮਗਰ ਲਾ ਕੇ ਤਾਂ ਜਵਾਕ ਆਪਣੇ ਮਰਵਾਈ ਜਾਂਦੇ ਨੇ।
ਹਾਂ
ਆਪਾਂ ਇਸ ਗੱਲ ਨੂੰ ਜੇ ਛੱਡ ਕੇ ਪੱਕਾ ਹੱਲ ਹਾਂ ਇਸ ਗੰਦ ਨੂੰ ਹੂੰਝਣ ਦਾ ਕੀ ਹੈ?
ਹਾਂ
ਪੱਕਾ ਹੱਲ ਇਹੀ ਆ ਕਿ ਆਪ ਨੂੰ ਹਰਾ ਦਿਓ ਤੇ ਨੋਟਾ ਨੂੰ ਜਿਤਾ ਦਿਓ।
ਫਾਇਦਾ ਕੀ ਹੋਣਾ ਜੇ ਨੋਟਾਂ ਨੂੰ ਜਿਤਾਉਣਗੇ? ਉਹਦਾ ਫਾਇਦਾ ਵੀ ਦੱਸ ਦਿਓ ਕੀ ਹੋਣਾ।
ਉਹਦਾ ਫਾਇਦਾ ਇਹ ਹੋਊਗਾ ਕਿ ਇੱਕ ਇੱਕ ਮੁੱਢ ਬਾਜੂਗਾ।
ਹਾਂ
ਜਿਹੜੇ ਲੋਕ ਬੇਦਿਲ ਹੋ ਕੇ ਘਰਾਂ 'ਚ ਬਹਿ ਚੁੱਕੇ ਨੇ, ਪੰਜਾਹ ਪਰਸੈਂਟ ਲੋਕ ਅੰਦਾਜ਼ਾ ਲਾਓ, ਅਠਾਰਾਂ ਪਰਸੈਂਟ ਨਾਲ ਕਹਿੰਦੇ ਜਿੱਤ ਜਾਣਾ, ਉਹਨੇ ਡਾਂਗ ਵਰਾਉਣੀ ਹੈ, ਉਹਨੇ ਬੱਚੇ ਮਾਰਨੇ ਨੇ।
ਹਾਂ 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 ਹਾਂ
ਜੇ ਫਰਜ਼ ਕਰ ਲਓ ਲੋਕ ਬਾਹਰ ਨਿਕਲ ਕੇ ਕਰਨਗੇ, ਤੁਸੀਂ ਸਤਾਈ ਦਾ ਮੁੱਢ ਬੰਨ ਦਿਓਗੇ, ਮੰਨ ਦਿਓਗੇ, ਸਤਾਈ ਨੂੰ ਇਹ ਸਾਰੇ ਨਕਾਰਾ ਹੋ ਜਾਣਗੇ।
ਹਾਂ
ਇੱਕ ਨਵੇਂ ਸੱਚੇ ਸੁੱਚੇ ਪਿੜ ਦਾ ਜਿਹੜਾ ਹੈਗਾ, ਜਿਹੜਾ ਲੋਕਾਂ ਦਾ ਪਿੜ ਹੋਊਗਾ, ਉਹਦਾ ਇੱਕ ਮੁੱਢ ਵੱਜ ਜਾਊ।
ਤੁਸੀਂ ਕਹਿੰਦੇ ਸਤਾਈ ਦਾ ਪਿੜ ਵੱਧੋਗੇ, ਪਰ ਇਹ ਤਾਂ ਕਹਿੰਦੇ ਨੇ ਫਿਰਦੇ ਨੇ ਕਿ ਸਤਾਈ ਦਾ ਪਿੜ ਵੱਧਤਾ, ਸਤਾਈ ਦੇ ਵਿੱਚ ਭਗਵੰਤ ਸਿੰਘ ਮਾਨ ਫਿਰ ਤੋਂ ਮੁੱਖ ਮੰਤਰੀ ਪੱਕੇ ਨੇ।
ਸਵਾਲ ਨਹੀਂ ਪੈਦਾ ਹੁੰਦਾ, ਤੁਹਾਡੇ ਸਾਹਮਣੇ ਹੈ।
ਹਾਂ
ਕੋਈ ਤਬਕਾ ਤਾਂ ਹੋਵੇ ਜਿਹੜਾ ਇਸ ਵੇਲੇ ਇਹਨਾਂ ਦੇ ਨਾਲ ਹੋਵੇ, ਨਹੀਂ ਹੈ। ਪਰ ਆਪਾਂ ਤਜਰਬੇ ਨਾ ਕਰੀ ਜਾਈਏ, ਇੱਕ ਇਹ ਤਜਰਬਾ ਕਰਕੇ ਵੇਖੀਏ। ਇਹ ਨੋਟਾ, ਨੋਟਾ ਦਾ ਮਤਲਬ ਇਹ ਆ ਵੀ ਨਨ ਆਫ the above, ਜਿਹੜੇ ਨੇ ਇਹ ਸਾਰੇ ਨਲਾਇਕ ਨੇ।
ਹਾਂ
ਉਹਦੇ ਨਾਲ ਇਹ ਬਣਾਇਆ ਇਸੇ ਕਰਕੇ ਗਿਆ ਸੀਗਾ ਕਿ ਇਹਦੇ ਵਿੱਚੋਂ ਚੰਗੇ ਲੋਕ ਉੱਪਰ ਆ ਸਕਣ।
ਹੂੰ
ਜਿਹੜਾ ਸਿਆਸੀ ਜਿਹੜੀ ਜਿਹੜਾ ਸਿਆਸਤ ਦਾ ਜਿਹੜਾ ਇਸ ਵੇਲੇ ਵਿਗੜਿਆ ਹੋਇਆ ਰੂਪ ਹੈ, ਜਿਹੜਾ ਇਸ ਵੇਲੇ ਬਿਲਕੁਲ ਨਰਕ ਬਣ ਚੁੱਕਾ ਹੈ, ਜਿਹੜਾ ਝੂਠ ਦਾ ਨਿਰੋਲ ਝੂਠ ਦਾ ਇੱਕ ਅਖਾੜਾ ਬਣ ਚੁੱਕਾ ਹੈ, ਉਹਦੇ 'ਚ ਕੋਈ ਸੱਚ ਦਾ ਪਿੜ ਉੱਭਰ ਸਕੂਗਾ?
ਗਿਰਾਵਟ ਆਈ ਹੈ। ਹਾਂ ਪਰ ਇੱਕ ਉਹ ਕਿੱਥੇ, ਜਿਵੇਂ ਤੁਸੀਂ ਕਹਿੰਦੇ ਹੋ ਕਿ ਕੁਝ ਵੀ ਨਹੀਂ ਹੋਇਆ ਪੰਜਾਬ ਦੇ ਵਿੱਚ, ਪਰ ਇਹ ਤਾਂ ਇਹ ਕਹਿੰਦੇ ਫਿਰਦੇ ਨੇ ਕਿ ਪੰਜਾਬ ਖੁਸ਼ਹਾਲ ਬਣਾਤਾ, ਪੰਜਾਬ ਦੀ ਤਰੱਕੀ ਕਰਦੇ।
ਦੇਖੋ, ਮੇਥੋਂ ਮੇਥੋਂ ਕਿਉਂ ਕਹੋਨੇ ਹੋ?
ਹਾਂ
ਸਾਰੀ ਦੁਨੀਆ ਨੂੰ ਪਤਾ ਹੈ ਕਿ ਸਵਾਏ ਧੋਖੇ ਤੋਂ, ਸਵਾਏ ਲੁੱਟ ਤੋਂ, ਸਵਾਏ ਕੁੱਟ ਤੋਂ ਕੁਝ ਨਹੀਂ ਮਿਲਿਆ।
ਹਾਂ
ਹੁਣ ਵੀ ਆ ਜਿਹੜਾ ਤੁਹਾਡਾ ਸਾਹਮਣੇ ਹੈ, ਆ ਜਿਹੜੇ ਨੇ ਆ ਕਰਨ ਡਏ ਨੇ, ਜਿਹੜੇ ਉੱਨੀ ਜਿਹੜੇ ਇਹਨਾਂ ਨੇ ਅਰਬਨ ਸਟੇਟ ਨੇ, ਅਰਬਨ ਸਟੇਟ ਥੋੜੀ ਨੇ ਇਹ। ਇਹ ਤੁਹਾਡੇ ਜਿਹੜੀ ਆ ਜਿਹੜਾ ਭਾਰਤਮਾਲਾ ਜਿਹੜਾ ਪ੍ਰੋਜੈਕਟ ਚੱਲ ਰਿਹਾ, ਇਹਦੇ ਨਾਲ ਇੰਡਸਟਰੀਅਲ ਟਾਊਨ ਆ ਰਹੇ ਨੇ।
ਹਾਂ
ਇਹ ਤੁਹਾਡੀ ਡੈਮੋਗ੍ਰਾਫੀ ਬਦਲ ਦੇਣੀ ਚਾਹੁੰਦੇ ਨੇ।
ਹਾਂ ਹਾਂ
ਇੱਥੇ ਸਾਰਾ ਆ ਕੇ ਜਿਹੜਾ ਹੈਗਾ ਆਪਣਾ ਜਿਹਨੂੰ ਆਪਾਂ ਕਹਿ ਦਿੰਦੇ ਆ ਜਿਹੜਾ ਗੈਰ ਪੰਜਾਬੀ ਆ ਕੇ ਸਾਰਿਆਂ ਨੇ ਇੱਥੇ ਐਸਟੈਬਲਿਸ਼ ਹੋ ਜਾਣਾ ਤੇ ਤੁਹਾਡਾ ਪੰਜਾਬ ਜਾਂਦਾ ਰਹੇ।
ਬਾਪੂ ਜੀ, ਇੱਕ ਗੱਲ ਹੋਰ ਦੱਸ ਦਿਓ, ਹੁਣ ਜਿਵੇਂ ਇੱਥੇ ਬੈਰੀਕੇਡ ਲਾ ਕੇ ਰੋਕ ਲਿਆ, ਅੱਗੇ ਜੇ ਥੋੜੀ ਜਿਹੀ ਅੱਗੇ ਹੀ ਇਹਨਾਂ ਦਾ ਦਫ਼ਤਰ ਆ ਸੰਜੀਵ ਅਰੋੜਾ ਹੋਰਾਂ ਦਾ, ਭਗਵੰਤ ਸਿੰਘ ਮਾਨ ਤਾਂ ਆਪ ਇਹ ਕਹਿੰਦੇ ਹੁੰਦੇ ਸੀ ਕਿ ਸਾਡੇ ਘਰਾਂ ਦੇ ਵਿੱਚ ਆ ਕੇ ਸਾਤੋਂ ਸਵਾਲ ਪੁੱਛੋ। ਹੁਣ ਜੇ ਸਵਾਲ ਪੁੱਛਣ ਦੇ ਲਈ ਜਾਂਦੇ ਨੇ ਤਾਂ ਫਿਰ ਮੂਹਰੇ ਬੈਰੀਕੇਡ ਲਾ ਕੇ ਰੋਕ ਲੈਂਦੇ ਨੇ।
ਦੇਖੋ, ਮੇਥੋਂ ਕਿਉਂ ਕਹੁੰਦੇ ਹੋ? ਸਾਰੀ ਦੁਨੀਆ ਨੂੰ ਪਤਾ। ਮੈਂ ਤਾਂ ਮੇਰੀ ਤਾਂ ਇੱਕ ਗੱਲ ਤੇ ਹੈ ਕਿ ਇਹਨੂੰ ਗੱਲ ਨੂੰ ਇਹਨਾਂ ਦਾ ਇਹ ਪਰਦਾ ਜਿਹੜਾ ਪਾੜ ਦਿਓ, ਇਦੋਂ ਵਧੀਆ ਮੌਕਾ ਨਹੀਂ ਮਿਲਣਾ।
ਹਾਂ
ਸੋ ਜਿਹੜੀ ਆ ਆਪ ਹਰਾਓ, ਨੋਟਾ ਜਿਤਾਓ ਤੇ ਇੱਕ ਨਵੇਂ ਜਿਹੜਾ ਸੱਚੇ ਸੁੱਚੇ ਪਿੜ ਦਾ ਜਿਹੜੀ ਉਹਦੀ ਉਸਾਰੀ ਕਰੋ।
ਹਾਂ ਤੁਹਾਨੂੰ ਲੱਗਦਾ ਕਿ ਹੋ ਜੂ ਇਹ?
ਹਾਂ ਹਾਂ ਹਾਂ, ਅਵਸ਼ ਹੋ ਜਾਏਗਾ।
ਅਵਸ਼ ਹੋ ਜਾਏਗਾ। ਜੇ ਵੀਹ ਪਰਸੈਂਟ ਲੋਕ ਵੀ ਘਰਾਂ ਚੋਂ ਬਾਹਰ ਨਿਕਲ ਕੇ, ਜਿਹੜੇ ਪੰਜਾਹ ਪਰਸੈਂਟ ਨੇ ਬਾਹਰ ਨਹੀਂ ਨਿਕਲਣਾ, ਜੇ ਆ ਜਾਂਦੇ ਨੇ, ਇਹਨਾਂ ਦਾ ਸਤਾਰਾਂ ਅਠਾਰਾਂ ਪਰਸੈਂਟ ਤੇ ਜਿੱਤਣਾ ਹੋ ਸਕਦਾ, ਨੋਟਾ ਹੀ ਜਿੱਤੇ ਇੱਥੇ।
ਹਾਂ ਹਾਂ
ਹਾਂ, ਇਹ ਪੋਸੀਬਲ ਹੈ, ਇਹ ਹੋ ਸਕਦਾ ਹੈ, ਇਹ ਬਾਹਰਲੀਆਂ ਸਟੇਟਾਂ 'ਚ ਹੋ ਰਿਹਾ ਹੈ।
ਹਾਂ
ਇਸੇ ਕਰਕੇ ਸੁਪਰੀਮ ਕੋਰਟ 'ਚ ਇਹ ਗੱਲ ਗਈ ਵੀ ਹੈ।
ਤੁਸੀਂ ਮੈਨੂੰ ਇਹ ਦੱਸਿਓ ਕਿ ਜੇ ਇਹਨਾਂ ਦੀ ਗੱਲ ਕਰਦੇ ਹੋ, ਹੁਣ ਆਪਾਂ ਗੱਲ ਤੁਸੀਂ ਕਹਿੰਦੇ ਕਹਿ ਰਹੇ ਹੋ ਆਪ ਨੂੰ ਹਰਾਓ, ਇਹਨਾਂ ਦੀ ਗੱਲ ਕਰਦੇ ਹਾਂ, ਕਿ ਲੱਗਦਾ ਕਿ ਜਿਹੜੇ ਵਾਅਦੇ ਕੀਤੇ ਕਿਸੇ ਤੇ ਖਰੇ ਇਹ ਸਰਕਾਰ ਉਤਰੀ ਆ ਹੁਣ ਵਾਲੀ ਜਿਹੜੀ ਹੁਣ ਪੰਜਾਬ 'ਚ?
ਕਿਹੜੀ? ਨਾ ਨਾ, ਬਿਲਕੁਲ ਨਹੀਂ, ਬਿਲਕੁਲ ਚੋਰ ਨੇ, ਠੱਗ ਨੇ।
ਹਾਂ
ਮੈਥੋਂ ਕੀ ਕਹੋਨੇ ਹੋ, ਸਾਰੀ ਦੁਨੀਆ ਕਹੀ ਜਾਂਦੀ ਹੈ। ਮੈਨੂੰ ਮੈਥੋਂ ਉਹ ਗੱਲ ਕਹਾਓ ਜਿਹੜੀ ਕਿਸੇ ਨੇ ਨਹੀਂ ਕਹੀ, ਉਹ ਮੈਂ ਤੁਹਾਨੂੰ ਕਹਿ ਦਿੱਤੀ।
ਹਾਂ ਜੀ, ਬਹੁਤ ਬਹੁਤ ਧੰਨਵਾਦ ਜੀ। ਸੋ ਬਾਪੂ ਜੀ ਹੋਰੀ ਮੇਰੇ ਨਾਲ ਸੀ, ਤੁਸੀਂ ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।